ਮੇਰੇ ਨਾਲ ਇਸ ਵੇਲੇ ਐਡਮਿੰਟਨ ਤੋਂ ਟੈਲੀਫੋਨ ਲਾਈਨ ਤੇ ਨੇ ਸਰਦਾਰ ਬਲਦੇਵ ਸਿੰਘ ਲਿੱਤਰਾਂ। ਤੁਹਾਨੂੰ ਯਾਦ ਹੋਊਗਾ ਕਿ ਉੱਨੀ ਸੌ ਛਿਆਸੀ ਦੇ ਵਿੱਚ ਕਰੀਬ ਅਠੱਤੀ ਸਾਲ ਪਹਿਲਾਂ ਇੱਕ ਬਹੁਤ ਮੰਦਭਾਗੀ ਘਟਨਾ ਵਾਪਰੀ ਸੀ, ਦਿਲ ਦਹਿਲਾ ਦੇਣ ਵਾਲੀ ਘਟਨਾ ਵਾਪਰੀ ਸੀ ਨਕੋਦਰ ਦੇ ਵਿੱਚ, ਜਿਹਦੇ ਚਾਰ ਨੌਜਵਾਨ ਜਿਹੜੇ ਨੇ ਉਹਨਾਂ ਨੂੰ ਪੁਲਿਸ ਨੇ ਗੋਲੀਆਂ ਮਾਰ ਕੇ ਮਾਰ ਦਿੱਤਾ ਸੀ। ਉਹ ਉਸ ਵੇਲੇ ਜਿਹੜੀ ਬੇਅਦਬੀ ਹੋਈ ਸੀ ਉਹਦੇ ਵਿਰੋਧ ਦੇ ਵਿੱਚ ਉਹ ਆਪਣੇ ਵਿਚਾਰ ਇਕੱਠੇ ਹੋ ਕੇ ਵਿਚਾਰ ਪ੍ਰਗਟ ਕਰਨ ਵਾਸਤੇ ਪਹੁੰਚੇ ਸਨ ਔਰ ਉੱਥੇ ਉਹਨਾਂ ਤੇ ਅੰਨ੍ਹੇਵਾਹ ਗੋਲੀਆਂ ਚਲਾਈਆਂ ਗਈਆਂ। ਉਹ ਚਾਰਾਂ ਦੇ ਵਿੱਚ ਇੱਕ ਨੌਜਵਾਨ ਸੀ ਰਵਿੰਦਰ ਸਿੰਘ ਲਿੱਤਰਾਂ। ਸਰਦਾਰ ਬਲਦੇਵ ਸਿੰਘ ਜਿਹੜੇ ਮੇਰੇ ਨਾਲ ਇਸ ਵੇਲੇ ਫੋਨ ਲਾਈਨ ਤੇ ਨੇ, ਇਹ ਰਵਿੰਦਰ ਸਿੰਘ ਲਿੱਤਰਾਂ ਦੇ ਪਿਤਾ ਜੀ ਨੇ ਔਰ ਉਹ ਲਗਾਤਾਰ ਸੰਘਰਸ਼ ਕਰ ਰਹੇ ਆ ਪਿਛਲੇ ਕਰੀਬ ਕਰੀਬ ਅਠੱਤੀ ਸਾਲਾਂ ਤੋਂ। ਉਸ ਵੇਲੇ ਵੀ ਅਕਾਲੀ ਦਲ ਦੀ ਸਰਕਾਰ ਸੀ, ਸੁਰਜੀਤ ਸਿੰਘ ਬਰਨਾਲਾ ਦੀ ਉਸ ਵੇਲੇ ਸਰਕਾਰ ਸੀ। ਉਸ ਤੋਂ ਬਾਅਦ ਕਈ ਵਾਰਾਂ ਅਕਾਲੀ ਦਲ ਦੀ ਸਰਕਾਰ ਬਣੀ, ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਬਣੇ, ਸੁਖਬੀਰ ਸਿੰਘ ਬਾਦਲ ਉਹਦੇ ਡਿਪਟੀ ਸੀਐਮ ਵੀ ਰਹੇ, ਲੇਕਿਨ ਇਹਨਾਂ ਨੂੰ ਔਰ ਇਹੋ ਜਿਹੇ ਹੋਰ ਬਹੁਤ ਸਾਰੇ ਪਰਿਵਾਰਾਂ ਨੂੰ ਇਨਸਾਫ ਨਹੀਂ ਮਿਲ ਸਕਿਆ। ਬਲਦੇਵ ਸਿੰਘ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ।
ਬਲਦੇਵ ਸਿੰਘ ਜੀ, ਜੋ ਕੱਲ ਕੁਝ ਘੰਟੇ ਪਹਿਲਾਂ ਅਕਾਲ ਤਖਤ ਦੇ ਜਥੇਦਾਰ ਤੇ ਬਾਕੀ ਸਿੰਘ ਸਾਹਿਬਾਨ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਵਾ, ਤੁਹਾਨੂੰ ਤੁਸੀਂ ਇਸ ਘਟਨਾ ਨੂੰ ਕਿਵੇਂ ਦੇਖਦੇ ਜੇ? ਤੁਹਾਨੂੰ ਕੀ ਲੱਗਦਾ ਵਾ ਕਿ ਵਾਕਈ ਇਹ ਸਹੀ ਕਾਰਵਾਈ ਹੋਣ ਜਾ ਰਹੀ ਆ ਜਾਂ ਤੁਹਾਨੂੰ ਲੱਗਦਾ ਵਾ ਕਿ ਇਹਦੇ ਪਿੱਛੇ ਵੀ ਕੋਈ ਸਾਜ਼ਿਸ਼ ਆ ਜਾਂ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਸਭ ਤੋਂ ਪਹਿਲਾਂ ਤਾਂ ਸੰਧੂ ਸਾਹਿਬ, ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ, ਤੁਸੀਂ ਮੈਨੂੰ ਆਪਣੇ ਇਸ ਪ੍ਰੋਗਰਾਮ ਵਿੱਚ ਫੋਨ ਤੇ ਲਿਆ ਹੈਗਾ।
ਜੀ ਜੀ।
ਤੇ ਤੁਸੀਂ ਉਸ ਵੇਲੇ ਵੀ ਦੋ ਹਜ਼ਾਰ ਅਠਾਰਾਂ ਵਿੱਚ ਵੀ ਸਾਡੀ ਬੇਨਤੀ ਤੇ ਸਾਡਾ ਜਿਹੜਾ ਕੇਸ ਹੈ, ਜਿਹਦੇ ਬਾਰੇ ਚ ਤੁਸੀਂ ਪਹਿਲਾਂ ਹੀ ਦੱਸ ਚੁੱਕੇ ਆ, ਉਹ ਪੰਜਾਬ ਅਸੈਂਬਲੀ ਵਿੱਚ ਉਠਾਇਆ। ਮੈਂ ਤੁਹਾਡਾ ਪਹਿਲਾਂ ਤਾਂ ਉਹਦਾ ਹੀ ਬਹੁਤ ਬਹੁਤ ਧੰਨਵਾਦ ਕਰਦਾ। ਦੂਸਰੀ ਗੱਲ
ਮਿਹਰਬਾਨੀ ਜੀ, ਮੈਂ ਤੇ ਆਪਣਾ ਨਿਮਾਣਾ ਜਿਹਾ ਫਰਜ਼ ਨਿਭਾਇਆ ਸਿਰਫ।
ਨਹੀਂ, ਕੋਈ ਗੱਲ ਨਹੀਂ ਜੀ, ਤੁਸੀਂ ਸਭ ਜੋ ਕੁਝ ਵੀ ਫਰਜ਼ ਨਿਭਾਇਆ, ਸਾਰੇ ਨਹੀਂ ਨਾ ਨਿਭਾਉਂਦੇ ਜੀ, ਇਹ ਕੋਈ ਕੋਈ ਨਿਭਾਉਂਦਾ ਜੀ।
ਜੀ ਜੀ।
ਤੇ ਹੁਣ ਜਿਹੜੀ ਗੱਲ ਆਪਾਂ ਕਰਦੇ ਆ, ਇਸ ਵੇਲੇ ਜਿਹੜਾ ਤਨਖਾਹੀਆ ਕਰਾਰ ਦਿੱਤਾ, ਤਨਖਾਹੀਆ ਕਰਾਰ ਦੇਣ ਤੋਂ ਬਾਅਦ ਕੋਈ ਸਪਸ਼ਟੀਕਰਨ ਨਹੀਂ ਹੋਣਾ ਚਾਹੀਦਾ, ਜਿੱਥੋਂ ਤੱਕ ਮੈਂ ਸੋਚਦਾ, ਕਿਉਂਕਿ ਜਦੋਂ ਕਿਸੇ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਜਾਂਦਾ, ਉਹ ਤੋਂ ਬਾਅਦ ਤਾਂ ਸਿੱਧੀ ਉਹਨੂੰ ਸਜ਼ਾ ਮਿਲਦੀ ਆ।
ਜੀ ਹੂੰ ਹੂੰ ਜੀ ਜੀ।
ਹੈ ਜੀ। ਤੇ ਹੁਣ ਇਹ ਨਾ ਇਹਨਾਂ ਨਾਲੇ ਜਿਹੜੀ ਗਲਤੀ ਹੈਗੀ ਆ ਜਾਂ ਜਿਹੜੀ ਸਪਸ਼ਟੀਕਰਨ ਆ, ਉਹ ਗਲਤੀਆਂ ਦਾ ਹੁੰਦਾ। ਇਹਨਾਂ ਨੇ ਤਾਂ ਜੋ ਕੁਝ ਵੀ ਕੀਤੇ ਆ, ਗੁਨਾਹ ਹੀ ਗੁਨਾਹ ਹੀ ਕੀਤੇ ਆ।
ਹਾਂ ਹਾਂ ਜੀ।
ਜੇ ਤੁਸੀਂ ਪਹਿਲੀ ਵੀ, ਮੈਂ ਥੋੜੀ ਜਿਹੀ ਹਿਸਟਰੀ ਇਹਨਾਂ ਦੀ ਦੱਸਣਾ ਚਾਹੁੰਦਾ, ਉੱਨੀ ਸੌ ਅਠੱਤਰ ਦੇ ਵਿੱਚ ਇਹਨਾਂ ਦੇ ਬਾਪ ਨੇ ਕਿੱਡਾ ਵੱਡਾ ਗੁਨਾਹ ਕੀਤਾ ਸੀ, ਜਦੋਂ ਗੁਰਬਚਨੇ ਨੂੰ, ਤੁਸੀਂ ਉਸ ਵੇਲੇ ਪ੍ਰੈਸ ਰਿਪੋਰਟਰ ਸੀਗੇ ਮੇਰਾ ਖਿਆਲ ਹੈ ਟ੍ਰਿਬਿਊਨ ਦੇ, ਤੁਹਾਨੂੰ ਯਾਦ ਹੋਣਾ, ਉਦੋਂ ਇਹਨਾਂ ਨੇ ਅੰਮ੍ਰਿਤਸਰ ਜੰਜੂਆ ਡੀਸੀ ਜੰਜੂਏ ਦੇ ਨਾਲ ਬੈਠ ਕੇ ਰੈਸਟ ਹਾਊਸ ਦੇ ਵਿੱਚ ਜਦੋਂ ਸਾਡੇ ਤੇਰਾਂ ਸਿੰਘ ਸ਼ਹੀਦ ਹੋਏ ਸੀ, ਉਦੋਂ ਬਹੁਤ ਵੱਡਾ ਗੁਨਾਹ ਕਰਕੇ ਉਹਨੂੰ ਦਿੱਲੀ ਤੱਕ ਭੇਜਿਆ।
ਜੀ ਜੀ।
ਤੇ ਫਿਰ ਉਹਦਾ ਕੇਸ ਜਿਹੜਾ ਸੀ ਉਹ ਵੀ ਇੱਥੋਂ ਪੰਜਾਬ ਤੋਂ ਬਾਹਰ ਕੱਢ ਦਿੱਤਾ ਤੇ ਫਿਰ ਉਹਨੂੰ ਮਾਫੀ ਵੀ ਦਵਾ ਦਿੱਤੀ।
ਜੀ ਜੀ।
ਦੂਸਰਾ, ਇਹਨਾਂ ਨੇ ਜਿਹੜੇ ਕਸੂਰ ਕੀਤੇ ਛਿਆਸੀ ਤੋਂ ਲੈ ਕੇ ਛਿਆਨਵੇਂ ਤੱਕ, ਕੇ ਪੀ ਐਸ ਗਿੱਲ ਨਾਲ ਇਹਨਾਂ ਦਾ ਬਾਪ ਹਮੇਸ਼ਾ ਹੀ ਮਿਲਦਾ ਰਿਹਾ, ਔਰ ਜਿਹਨਾਂ ਬੁੱਚੜ ਲੋਕਾਂ ਨੇ ਸਾਡੇ ਬੱਚਿਆਂ ਨੂੰ ਕਤਲ ਕੀਤਾ ਸੀ, ਉਹਨਾਂ ਸਾਰੇ ਇਹਨਾਂ ਦੀ ਛਤਰ ਛਾਇਆ ਥੱਲੇ ਪਲਦੇ ਰਹੇ ਤੇ ਉਹਨਾਂ ਦੇ ਬੱਚਿਆਂ ਨੂੰ ਵੀ ਗਾਹਾਂ ਇਹਨਾਂ ਨੇ ਪੁਲਿਸ ਭਰਤੀ ਕੀਤਾ ਆ।
ਜੀ ਜੀ।
ਹੁਣ ਜਿਹੜਾ ਇਹਨਾਂ ਨੇ ਗੁਨਾਹ ਕੀਤਾ ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਪੰਦਰਾਂ ਤੱਕ, ਉਹ ਤਾਂ ਮਾਫੀ ਕਰਨ ਦੇ ਯੋਗ ਹੀ ਨਹੀਂ ਹੈ।
ਜੀ, ਸੋ ਹੁਣ ਜਿਹੜਾ ਬਲਦੇਵ ਸਿੰਘ ਜੀ, ਕਿਉਂਕਿ ਇਸ ਤੋਂ ਬਾਅਦ ਜਿਹੜਾ ਪੰਦਰਾਂ ਦਿਨ ਦੇ ਵਿੱਚ ਉਹਨਾਂ ਨੂੰ ਕਿਹਾ ਸਪਸ਼ਟੀਕਰਨ ਦੇਣ ਵਾਸਤੇ, ਜ਼ਾਹਿਰ ਹੈ ਕਿ ਉਸ ਤੋਂ ਬਾਅਦ ਕੋਈ ਧਾਰਮਿਕ ਜਾਂ ਦੂਜੀ ਸਜ਼ਾ ਲੱਗੂਗੀ।
ਤੁਹਾਨੂੰ ਯਾਦ ਹੋਊਗਾ ਜੀ,
ਆਮ ਤੌਰ ਤੇ ਜਿਹੜੀ ਸਜ਼ਾ ਲੱਗਦੀ ਹੁੰਦੀ ਆ ਜੋੜੇ ਝਾੜਨ ਦੀ ਜਾਂ ਕੋਈ ਸਫਾਈ ਕਰਨ ਦੀ, ਇਹ ਤੇ ਬਹੁਤ ਲੋਕੀ ਮੰਨਦੇ ਆ ਕਿ ਸਜ਼ਾ ਹੈ ਹੀ ਨਹੀਂ, ਉਹ ਤੇ ਇੱਕ ਸੇਵਾ ਹੁੰਦੀ ਹੈ। ਸੋ ਤੁਹਾਨੂੰ ਕੀ ਲੱਗਦਾ ਕਿ ਜੇ ਵਾਕਈ ਇਹਨਾਂ ਨੂੰ ਸਜ਼ਾ ਦੇਣੀ ਆ, ਜੇ ਵਾਕਈ ਇਹਨਾਂ ਨੇ ਸਿੱਖ ਪੰਥ ਨੂੰ ਜਾਂ ਸਿੱਖ ਪੰਥ ਦੀ ਅਕਸ ਨੂੰ ਢਾਹ ਲਾਇਆ ਵਾ, ਤੇ ਕਿਸ ਤਰ੍ਹਾਂ ਦੀ ਸਜ਼ਾ ਤੁਹਾਡੇ ਹਿਸਾਬ ਨਾਲ ਬਣਦੀ ਹੈ ਇਹਨਾਂ ਨੂੰ ਦੇਣੀ?
ਜਿਹੜੀ ਜੀ ਭਾਂਡੇ ਮਾਂਜਣੇ ਜਾਂ ਜੋੜੇ ਸਾਫ਼ ਕਰਨੇ, ਉਹ ਸਜ਼ਾ ਨਹੀਂ ਹੁੰਦੀ, ਉਹ ਸੇਵਾ ਹੁੰਦੀ ਹੈ ਜੀ।
ਹੂੰ
ਮੇਰੇ ਆਪਣੇ ਖਿਆਲ ਦੇ ਵਿੱਚ ਉਹਨੂੰ ਮੈਂ ਸਜ਼ਾ ਨਹੀਂ ਮੰਨਦਾ, ਉਹ ਸੇਵਾ ਆ। ਸਜ਼ਾ ਤਾਂ ਇਹ ਆ, ਜਿੱਦਾਂ ਉਸ ਵੇਲੇ ਬਰਨਾਲੇ ਨੂੰ ਵੀ ਉਸ ਵੇਲੇ ਦੇ ਜਥੇਦਾਰਾਂ ਨੂੰ ਬੰਨਿਆ ਸੀ ਤੇ ਜਿਹੜੇ ਮਸੰਦ ਸੀਗੇ ਉਹ ਗੁਰੂ ਗੋਬਿੰਦ ਸਿੰਘ ਜੀ ਨੇ ਸਾੜੇ ਸੀ।
ਹੂੰ ਹੂੰ
ਮਹਾਰਾਜਾ ਰਣਜੀਤ ਸਿੰਘ ਨੂੰ ਵੀ ਥੰਮਲੇ ਨਾਲ ਬੰਨਿਆ ਸੀ ਤੇ ਉਹਦੇ ਵੀ ਕੋਰੜੇ ਅਕਾਲੀ ਫੂਲਾ ਸਿੰਘ ਨੇ ਉਸ ਵੇਲੇ। ਇਹ ਇਸ ਲਾਇਕ ਹੈ ਜੀ। ਇਹ ਜਿੰਨੇ ਵੀ ਬੰਦੇ ਹੈਗੇ ਆ ਜਿਹੜੇ ਇਹਨਾਂ ਨੇ ਗੁਨਾਹ ਕੀਤੇ ਆ, ਇਹਨਾਂ ਨੇ ਕੋਈ ਗਲਤੀ ਨਹੀਂ ਕੀਤੀ, ਸਾਰੀ ਕੌਮ ਜਾਣਦੀ ਆ, ਬੱਚਾ ਬੱਚਾ ਜਾਣਦਾ ਹੈਗਾ।
ਹੂੰ
ਜਿਹਨਾਂ ਲੋਕਾਂ ਦੀਆਂ ਜਿਹੜੀਆਂ ਵੇਦਨਾ ਆ, ਇਹਨਾਂ ਨੂੰ ਕਰੜੀ ਤੋਂ ਕਰੜੀ ਸਜ਼ਾ ਮਿਲਣੀ ਚਾਹੀਦੀ ਆ। ਇਹਨਾਂ ਤੋਂ ਹੁਣ ਸਪਸ਼ਟੀਕਰਨ ਮੰਗਣ ਦੀ ਮੇਰੇ ਖਿਆਲ 'ਚ ਕੋਈ ਲੋੜ ਨਹੀਂ। ਇਹਨਾਂ ਨੂੰ ਸਾਰਿਆਂ ਨੂੰ ਜੇ ਮਿਨਿਸਟਰੀ ਵੀ ਸੱਦੀ ਆ, ਉਹਨੂੰ ਵੀ ਨਾਲ ਹੀ ਬੰਨਣਾ ਚਾਹੀਦਾ ਤੇ ਵਿਰੋਧੀ ਵੀ ਨਾਲ ਹੀ ਬੰਨਣੇ ਚਾਹੀਦੇ ਆ, ਜਿਹੜੇ ਪਹਿਲਾਂ ਮਲਾਈ ਖਾਂਦੇ ਰਹੇ ਆ, ਚਾਹੇ ਉਹ ਚੰਦੂ ਹੋਵੇ, ਚਾਹੇ ਉਹ ਗੰਗੂ ਹੋਵੇ, ਚਾਹੇ ਵਡਾਲਾ ਹੋਵੇ।
ਪਰ ਇੱਕ ਗੱਲ ਹੋਰ ਵੀ ਆ, ਲੋਕੀ ਫੀਲ ਕਰਦੇ ਆ ਕਿ ਆਲਰੇਡੀ ਸੁਖਬੀਰ ਸਿੰਘ ਬਾਦਲ ਜਾਂ ਬਾਕੀ ਅਕਾਲੀ ਲੀਡਰਾਂ ਨੂੰ ਇੱਕ ਤਰੀਕੇ ਨਾਲ ਸਜ਼ਾ, ਸਿਆਸੀ ਤੌਰ ਤੇ ਸਜ਼ਾ ਮਿਲ ਚੁੱਕੀ ਆ, ਕਿਉਂਕਿ ਉਹਨਾਂ ਨੂੰ ਲੋਕਾਂ ਨੇ ਸੱਤਾ ਤੋਂ ਹੀ ਬਾਹਰ ਕਰਤਾ। ਸੋ ਕੋਈ ਹੋਰ ਸਜ਼ਾ ਦੀ ਵਾਕਈ ਲੋੜ ਹੈ?
ਦੇਖੋ ਜੀ, ਜਿਹੜੀ ਜਦੋਂ ਅਕਾਲ ਤਖਤ ਤੇ ਕੋਈ ਆਉਂਦਾ ਤਾਂ ਅਕਾਲ ਤਖਤ ਨੂੰ ਵੀ ਆਪਣੀ ਮਰਿਆਦਾ ਜਿਹੜੀ ਉਹ ਪੂਰੀ ਕਰਨੀ ਚਾਹੀਦੀ ਆ। ਇਹਨਾਂ ਪਾਪੀਆਂ ਨੂੰ ਉਹਨਾਂ ਨੂੰ ਤੋਂ ਵੀ ਸਜ਼ਾ ਦੇਣੀ ਚਾਹੀਦੀ ਆ। ਲੋਕਾਂ ਨੇ ਤਾਂ ਦੇਤੀ ਆ, ਲੋਕੀ ਇਹਦੇ ਗਾਹਾਂ ਵੀ ਦੇਣਗੇ।
ਹੂੰ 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 ਹੂੰ
ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਗੱਲ ਦੱਸਦਾ ਜੀ, ਛਿਆਨਵੇਂ ਦੇ ਵਿੱਚ ਜਦੋਂ ਵਡਾਲਾ ਸਾਹਿਬ ਨੂੰ ਕੱਢਿਆ ਸੀਗਾ, ਕੁਲਦੀਪ ਸਿੰਘ ਵਡਾਲੇ ਦੀ ਗੱਲ ਕਰਦਾ ਮੈਂ, ਜਦੋਂ ਉਹਨਾਂ ਨੂੰ ਕੱਢਿਆ ਉਹ ਇੱਥੇ ਯੂ ਐਸ ਏ ਆਏ ਸੀਗੇ, ਉਹਨਾਂ ਦੇ ਮਗਰ ਢੀਂਡਸਾ ਸਾਹਿਬ ਨੂੰ ਭੇਜਿਆ ਸੀ, ਜਿਹੜਾ ਅੱਜ ਵਿਰੋਧੀਆਂ 'ਚ ਆ।
ਜੀ ਜੀ। ਜੀ
ਸ਼ਾਇਦ ਸ਼ਾਇਦ ਉਹਨਾਂ ਦੇ ਬੇਟੇ ਨੂੰ ਨਹੀਂ ਪਤਾ ਇਸ ਗੱਲ ਦਾ, ਪਰ ਮੈਨੂੰ ਪਤਾ।
ਜੀ।
ਮੈਨੂੰ ਮੇਰੇ ਕੋਲ ਆ ਕੇ ਉਸ ਵੇਲੇ ਵਡਾਲਾ ਸਾਹਿਬ ਨੇ ਇਹ ਗੱਲ ਦੱਸੀ ਸੀ ਵੀ ਬਾਦਲ ਸਾਹਿਬ ਕਹਿੰਦਾ ਜੇ ਤੁਸੀਂ ਇਹਨਾਂ ਭੋਗਾਂ ਤੇ ਜਾਣਾ ਤਾਂ ਤੈਨੂੰ ਅਸੀਂ ਅਕਾਲੀ ਦਲ 'ਚ ਨਹੀਂ ਰੱਖਣਾ।
Okay okay.
ਮੈਂ ਇਹ ਸਾਰੇ ਲੋਕਾਂ ਨੂੰ ਦੱਸਣਾ ਚਾਹੁੰਦਾ, ਵਡਾਲਾ ਸਾਹਿਬ ਦੇ ਮੈਨੂੰ ਆਪਣੀ ਦੱਸੀ ਗੱਲ ਆ ਵੀ ਇਹਨਾਂ ਨੂੰ ਉਹਨਾਂ ਨੇ ਇਹ ਗੱਲ ਕਹੀ ਸੀ ਵੀ ਜੇ ਤੂੰ ਉਹਨੂੰ ਬਾਹਲੀ ਹਮਦਰਦੀ ਆ ਨਾ ਇਹਨਾਂ ਜੁਝਾਰੂਆਂ ਦੀ, ਤਾਂ ਫੇਰ ਕਹਿੰਦਾ ਤੂੰ ਆਪਣਾ ਕੋਈ ਹੋਰ ਰਸਤਾ ਚੁਣ ਲਾ।
ਹੂੰ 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 ਹੂੰ
ਮੈਂ ਝੂਠ ਨਹੀਂ ਬੋਲਦਾ, ਸਾਰੀ ਦੁਨੀਆ ਨੂੰ ਦੱਸਣਾ ਚਾਹੁੰਦਾ। ਅੱਜ ਮੈਂ ਉਹਦੇ ਬੇਟੇ ਨੂੰ ਕਹਿੰਦਾ, ਮੇਰਾ ਛੋਟਾ ਭਰਾ ਆ, ਵੀ ਤੈਨੂੰ ਇਹਨਾਂ ਦੇ ਨਾਲ ਕੁਝ ਨਹੀਂ ਕਰਨਾ ਚਾਹੀਦਾ, ਸਗੋਂ ਆਪਣੇ ਬਾਪ ਦੇ ਪੈਰਾਂ ਤੇ ਜਿਹੜੀਆਂ ਉਹਦੀਆਂ ਪਰਪਾਟੀਆਂ ਪਾਈਆਂ ਉਹਨਾਂ ਤੇ ਚੱਲਣਾ ਚਾਹੀਦਾ ਹੈਗਾ। ਤੇ ਤੈਨੂੰ ਕੋਈ ਇਹਨਾਂ ਦੇ ਇਹਨਾਂ ਦੀ ਮਾਫੀਆਂ ਜਾਂ ਤੁਹਾਡਾ ਜੋ ਕੁਛ ਵੀ ਹੈ, ਕੋਈ ਮਾਫੀ ਨਹੀਂ ਜੀ ਕਿਸੇ ਨੂੰ ਮਿਲਣੀ ਚਾਹੀਦੀ ਮੇਰੇ ਖਿਆਲ। ਇਹਨਾਂ ਨੂੰ ਥੰਮਲਿਆਂ ਨਾਲ ਬੰਨਣਾ ਚਾਹੀਦਾ ਸਾਰਿਆਂ ਨੂੰ।
ਮਿਹਰਬਾਨੀ, ਮਿਹਰਬਾਨੀ, ਮਿਹਰਬਾਨੀ। Thank you Baldev Singh ji, ਤੁਸੀਂ ਸਾਡੇ ਨਾਲ ਜੁੜੇ ਸਮਾਂ ਕੱਢ ਕੇ, ਧੰਨਵਾਦ ਬਹੁਤ ਬਹੁਤ ਤੁਹਾਡਾ।
ਮੈਂ ਤੁਹਾਡਾ ਇੱਕ ਵਾਰੀ ਹੋਰ ਜੀ ਸਾਰਿਆਂ ਦਾ ਧੰਨਵਾਦ ਕਰਦਾ ਅੱਜ ਜਿਹੜਾ ਤੁਸੀਂ ਮੈਨੂੰ ਲਿਆ, ਮੇਰੀ ਜਿਹੜੀ ਆਵਾਜ਼ ਸੀਗੀ ਤੁਸੀਂ ਦੁਨੀਆ ਤੱਕ ਪਹੁੰਚਾਈ ਆ, ਮੇਰੇ ਮਨ ਦੀ ਵੇਦਨਾ ਜਿਹੜੀ ਉਹ ਸਾਰਿਆਂ ਨੂੰ ਦੱਸੀ ਆ। ਧੰਨਵਾਦ ਤੁਹਾਡਾ ਸੰਧੂ ਸਾਹਿਬ ਇੱਕ ਵਾਰੀ ਫੇਰ।
ਮਿਹਰਬਾਨੀ ਜੀ।